ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਅੰਦਰ ਆਪਾਂ ਗੁਰਬਾਣੀ ਦੇ ਵਿੱਚ ਆ ਰਹੇ ਤਿੰਨਾਂ ਸੋਦਰਾਂ ਦੇ ਪਾਠ ਭੇਦ ਨੂੰ ਸਮਝਣਾ ਹੈ। ਪਿਛਲੀਆਂ ਵੀਡੀਓਆਂ ਦੇ ਦੌਰਾਨ ਕੁਝ ਗੁਰਸਿੱਖਾਂ ਦੇ ਕਮੈਂਟ ਸਨ ਕਿ ਬਾਬਾ ਜੀ, ਗੁਰਬਾਣੀ ਦੇ ਵਿੱਚ ਇੱਕ ਜਪਜੀ ਸਾਹਿਬ ਵਾਲਾ ਸੋਦਰ ਆਉਂਦਾ ਹੈ, ਇੱਕ ਰਹਿਰਾਸ ਸਾਹਿਬ ਗੁਰਬਾਣੀ ਦੇ ਅੰਦਰ ਸੋਦਰ ਆਉਂਦਾ। ਇਹਨਾਂ ਦੇ ਵਿੱਚ ਕੀ ਅੰਤਰ ਹੈ, ਕੀ ਭੇਦਤਾ ਹੈ, ਸ਼ਬਦਾਂ ਦੀ ਸਮਝ ਲਗਾਓ, ਕਿਹੜਾ ਕਿਹੜੇ ਅੱਖਰ ਦਾ ਭੇਦ ਹੈ ਤੇ ਇਹਨਾਂ ਭੇਦਾਂ ਦਾ ਕਾਰਨ ਕੀ ਹੈ। ਤੋ ਸੰਗਤ ਜੀ, ਭਾਈ ਆਪ ਜੀਆਂ ਨੇ ਵੀਡੀਓ ਦਾ ਟਾਈਟਲ ਦੇਖ ਕਰਕੇ ਸਮਝ ਲਿਆ ਹੋਵੇ ਇਹ ਵੀਡੀਓ ਗੁਰਬਾਣੀ ਦੇ ਵਿੱਚ ਆ ਰਹੇ ਸੋਦਰਾਂ ਦੇ ਬਾਬਤ ਬਣਾਈ ਗਈ ਹੈ। ਆਓ ਹੁਣ ਇਸ ਵੀਡੀਓ ਦੇ ਅੰਦਰ ਜਾਣੀਏ ਭਾਈ ਗੁਰਬਾਣੀ ਦੇ ਵਿੱਚ ਕਿੰਨੇ ਸੋਦਰ ਨੇ, ਉਹਨਾਂ ਦੇ ਵਿੱਚ ਕਿਹੜੇ-ਕਿਹੜੇ ਪਾਠ ਭੇਦ ਨੇ। ਆਪ ਜੀ ਸਕਰੀਨ ਦੇ ਉੱਪਰ ਸ੍ਰੀ ਜਪਜੀ ਸਾਹਿਬ ਜੀਆਂ ਦਾ ਸੋਦਰ, ਰਹਿਰਾਸ ਗੁਰਬਾਣੀ ਦੇ ਸੋਦਰ ਦੀਆਂ ਕੁਝ ਪੰਕਤੀਆਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਜਿਹੜਾ ਸੋਦਰ ਆਉਂਦਾ ਹੈ ਉਹ ਹੈ ਅੰਗ ਛੇ ਦੇ ਉੱਪਰ ਸ੍ਰੀ ਜਪਜੀ ਸਾਹਿਬ ਜੀਆਂ ਦਾ ਸੋਦਰ, ਜਿਹਨੂੰ ਸਤਾਈਵੀਂ ਪੌੜੀ ਵੀ ਆਖਦੇ ਆ। ਦੂਸਰਾ ਸੋਦਰ ਹੈ ਰਹਿਰਾਸ ਸਾਹਿਬ ਜੀਆਂ ਦਾ ਅੰਗ ਅੱਠ ਦੇ ਉੱਪਰ, ਤੇ ਤੀਸਰਾ ਸੰਗਤ ਜੀ ਸੋਦਰ ਹੈ ਰਾਗ ਆਸਾ ਦੇ ਵਿੱਚ ਅੰਗ ਤਿੰਨ ਸੌ ਸੰਤਾਲੀ ਦੇ ਉੱਪਰ। ਸਭ ਤੋਂ ਪਹਿਲਾਂ ਆਪਾਂ ਜਪਜੀ ਸਾਹਿਬ ਜੀਆਂ ਦੇ ਸੋਦਰ ਅਤੇ ਰਹਿਰਾਸ ਸਾਹਿਬ ਜੀਆਂ ਦੇ ਸੋਦਰ ਦਾ ਭੇਦ ਸਮਝਣਾ, ਜੋ ਬਹੁਤਾਤ ਗਿਣਤੀ ਦੇ ਵਿੱਚ ਗੁਰਸਿੱਖਾਂ ਨੂੰ ਲੋੜ ਪੈਂਦੀ, ਕਿਉਂਕਿ ਇਹ ਨਿਤਨੇਮ ਦੀ ਗੁਰਬਾਣੀ ਹੈ। ਜਪਜੀ ਸਾਹਿਬ ਆਪਾਂ ਅੰਮ੍ਰਿਤ ਵੇਲੇ ਪੜ੍ਹਦੇ ਐ, ਰਹਿਰਾਸ ਰਹਿਰਾਸ ਸਾਹਿਬ ਆਪਾਂ ਸ਼ਾਮ ਵੇਲੇ ਪੜ੍ਹਦੇ ਐ। ਤੋ ਸੰਗਤ ਜੀ, ਸਭ ਤੋਂ ਪਹਿਲਾਂ ਆਪ ਜੀ ਵੇਖੋਗੇ ਨਾ, ਜਿੱਥੇ ਮੰਗਲ ਲਿਖਿਆ ਹੁੰਦਾ, ਜਪਜੀ ਸਾਹਿਬ ਵਾਲੇ ਪਾਸੇ ਕੁਝ ਨਹੀਂ ਲਿਖਿਆ, ਰਹਿਰਾਸ ਸਾਹਿਬ ਜੀਆਂ ਦੇ ਉੱਪਰ ਲਿਖਿਆ ਹੈ
ਸੋਦਰ ਰਾਗ ਆਸਾ ਮਹੱਲਾ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ।
ਪਰ ਜਪਜੀ ਸਾਹਿਬ ਜੀਆਂ ਦੇ ਉੱਪਰ ਕੁਝ ਨਹੀਂ ਲਿਖਿਆ ਹੋਇਆ। ਇੱਥੋਂ ਇਹ ਵਖਰੇਵਾਂ ਜਾਣਨਾ ਹੈ ਕਿ ਭਾਈ ਰਹਿਰਾਸ ਸਾਹਿਬ ਜੀਆਂ ਦੇ ਅੰਦਰ ਇਹ ਪਾਠ ਆਉਂਦਾ ਹੈ। ਦੂਸਰਾ, ਆਪਾਂ ਨਾਲ ਨਾਲ ਭਾਈ ਦੀ ਸੰਥਿਆ ਵੀ ਕਰਨੀ ਹੈ। ਰਹਿਰਾਸ ਸਾਹਿਬ ਜੀਆਂ ਦੇ ਉੱਪਰ ਜੋ ਮੰਗਲ ਆਉਂਦਾ ਨਾ ਸੋਦਰ ਰਾਗ, ਉਹਨੂੰ ਵੱਖਰਾ ਨਹੀਂ ਬੋਲਣਾ, ਸੋਦਰ ਇਕੱਠਾ ਬੋਲਣਾ ਹੈ। ਹਾਂ, ਗੁਰਬਾਣੀ ਦੇ ਵਿੱਚ ਜੋ ਤੁਕ ਆਵੇਗੀ ਸੋ ਦਰ ਤੇਰਾ ਕੇਹਾ, ਰਹਿਰਾਸ ਸਾਹਿਬ ਜੀਆਂ ਦੇ ਵਿੱਚ ਇੱਦਾਂ ਹੁੰਦਾ, ਉੱਥੇ ਸੋ ਦਰ ਵੱਖਰਾ ਬੋਲਣਾ, ਪਰ ਇੱਥੇ ਰਾਗ ਦੇ ਨਾਲ ਸੋਦਰ ਰਾਗ ਆਸਾ ਮਹੱਲਾ ਪਹਿਲਾ, ਇੱਕ ਓੰਕਾਰ ਦਾ ਉਚਾਰਨ ਆਪ ਜੀ ਸਕਰੀਨ ਤੇ ਦੇਖ ਸਕਦੇ ਹੋ, ਸਤਿਗੁਰ ਪ੍ਰਸਾਦ।
ਹੁਣ ਅੰਗ ਛੇ ਤੇ ਚੱਲੀਏ। ਸ਼੍ਰੀ ਜਪਜੀ ਸਾਹਿਬ ਜੀਆਂ ਦੇ ਸੋਦਰ ਦੇ ਵਿੱਚ ਪਹਿਲੀ ਪੰਕਤੀ ਆਉਂਦੀ ਹੈ, ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ, ਵਾਜੇ ਨਾਦ ਅਨੇਕ ਅਸੰਖਾ, ਕੇਤੇ ਵਾਵਨ ਹਾਰੇ। ਤੇ ਰਹਿਰਾਸ ਸਾਹਿਬ ਜੀਆਂ ਦੇ ਅੰਦਰ ਆਪ ਜੀ ਪੜ੍ਹਦੇ ਹੋ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ, ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਨ ਹਾਰੇ। ਆਪ ਜੀ ਵੱਖਰੇ ਤੌਰ ਤੇ ਇਹਨਾਂ ਦੇ ਵਿੱਚ ਜੋ ਪਾਠ ਭੇਦ ਆਏ ਨਾ, ਲਗਭਗ ਤਿੰਨ ਵਾਰ ਤੇਰੇ ਸ਼ਬਦ ਵਖਰੇਵੇਂ ਦੇ ਵਿੱਚ ਆਇਆ, ਇੱਕ ਵਾਰ ਤੇਰਾ, ਦੋ ਵਾਰ ਤੇਰੇ। ਜੋ ਇਹਨਾਂ ਵਿੱਚ ਪਾਠ ਭੇਦ ਆ ਰਿਹਾ ਉਹ ਵੱਖਰੇ ਤੌਰ ਤੇ ਆਪ ਜੀ ਪਾਸੇ ਸਕਰੀਨ ਤੇ ਦੇਖ ਸਕਦੇ ਹੋ। ਇਸ ਤੋਂ ਅੱਗੇ ਜਪਜੀ ਸਾਹਿਬ ਦੇ ਵਿੱਚ ਆਪ ਜੀ ਪੜ੍ਹਦੇ ਹੋ,
ਕੇਤੇ ਰਾਗ ਪਰੀ ਸਿਉ ਕਹੀਅਨ, ਕੇਤੇ ਗਾਵਨ ਹਾਰੇ। ਗਾਵਹਿ ਤੋਹਨੋ ਪਉਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ।
ਰਹਿਰਾਸ ਸਾਹਿਬ ਜੀਆਂ ਦੇ ਅੰਦਰ ਆਪ ਜੀ ਪੜ੍ਹਦੇ ਹੋ,
ਕੇਤੇ ਤੇਰੇ ਰਾਗ ਪਰੀ ਸਿਉ ਕਹੀਅਹਿ, ਕੇਤੇ ਤੇਰੇ ਗਾਵਨ ਹਾਰੇ। ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ।
ਪਾਠਾਂ ਦਾ ਭੇਦ ਆਪ ਜੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਇਹਦੇ ਵਿੱਚ ਦੋ ਵਾਰ ਤੇਰੇ ਸ਼ਬਦ ਵਧੇਰੇ ਹੈ। ਜਪਜੀ ਸਾਹਿਬ ਦੇ ਵਿੱਚ ਪਾਠ ਕਹੀਅਨ ਆਉਂਦਾ, ਪਰ ਰਹਿਰਾਸ ਸਾਹਿਬ ਜੀ ਦੇ ਅੰਦਰ ਪਾਠ ਕਹੀਅਹਿ ਆਉਂਦਾ ਹੈ। ਦੂਸਰਾ ਭਾਈ ਜਪਜੀ ਸਾਹਿਬ ਦੇ ਵਿੱਚ ਪਾਠ ਆਉਂਦਾ ਗਾਵਹਿ ਤੋਹਨੋ ਪੌਨ, ਰਹਿਰਾਸ ਸਾਹਿਬ ਜੀਆਂ ਦੇ ਅੰਦਰ ਆਉਂਦਾ ਗਾਵਨ ਤੁਧਨੋ ਪਵਨ। ਤੋ ਇਹ ਵਖਰੇਵਾਂ ਜਾਣਨਾ ਹੈ। ਅੱਗੇ ਜਪਜੀ ਸਾਹਿਬ ਦੇ ਵਿੱਚ ਆਪ ਜੀ ਪੜ੍ਹਦੇ ਹੋ,
ਗਾਵਹਿ ਚਿਤ ਗੁਪਤ ਲਿਖ ਜਾਣਹਿ, ਲਿਖ ਲਿਖ ਧਰਮ ਵਿਚਾਰੇ। ਗਾਵਹਿ ਈਸਰ ਬ੍ਰਹਮਾ ਦੇਵੀ, ਸੋਹਣ ਸਦਾ ਸਵਾਰੇ।
ਰਹਿਰਾਸ ਸਾਹਿਬ ਜੀਆਂ ਦੇ ਅੰਦਰ ਆਪ ਜੀ ਪੜ੍ਹਦੇ ਹੋ,
ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ।
ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ, ਸੋਹਨ ਤੇਰੇ ਸਦਾ ਸਵਾਰੇ।
ਇਹਦੇ ਵਿੱਚ ਵੀ ਸੰਗਤ ਜੀ ਗਾਵਨ ਪਾਠ ਕਰਨਾ ਹੈ, ਤੁਧਨੋ ਪਾਠ ਵਧੇਰੇ ਹੈ। ਜਪਜੀ ਸਾਹਿਬ ਜੀਆਂ ਦੇ ਅੰਦਰ ਜਨ ਹੈ, ਇੱਥੇ ਜਾਣਨ ਹੈ, ਉੱਥੇ ਵਿਚਾਰੇ, ਇੱਥੇ ਵਿਚਾਰੇ ਕਰਨਾ। ਉਸ ਤੋਂ ਉਪਰੰਤ ਫਿਰ ਗਾਵਹਿ ਗਾਵਣ ਦਾ ਭੇਦ ਜਾਣਨਾ ਹੈ, ਤੁਧਨੋ ਪਾਠ ਵਧੇਰੇ ਹੈ। ਜਪਜੀ ਸਾਹਿਬ ਜੀਆਂ ਦੇ ਵਿੱਚ ਪਾਠ ਬ੍ਰਹਮਾ, ਇੱਥੇ ਬ੍ਰਹਮਾ ਕਰਨਾ ਹੈ, ਹਾਹੇ ਦੇ ਨਾਲ ਬ੍ਰਹਮਾ, ਇੱਥੇ ਤੇਰੇ ਪਾਠ ਵਧੇਰੇ ਹੈ। ਅੱਗੇ ਜਪਜੀ ਸਾਹਿਬ ਜੀਆਂ ਦੇ ਅੰਦਰ
ਗਾਵਹਿ ਇੰਦ ਇਦਾਸਨ ਬੈਠੇ, ਦੇਵਤਿਆਂ ਦਰ ਨਾਲੇ। ਗਾਵਹਿ ਸਿੱਧ ਸਮਾਧੀ ਅੰਦਰ, ਗਾਵਨ ਸਾਧ ਵਿਚਾਰੇ।
ਰਹਿਰਾਸ ਸਾਹਿਬ ਜੀਆਂ ਦੇ ਅੰਦਰ
ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ, ਦੇਵਤਿਆਂ ਦਰ ਨਾਲੇ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ।
ਤੋ ਸੰਗਤ ਜੀ ਗਾਵਹਿ ਤੇ ਗਾਵਣ ਦਾ ਭੇਦ ਜਾਣਨਾ। ਜਪਜੀ ਸਾਹਿਬ ਜੀਆਂ ਦੇ ਅੰਦਰ ਪਾਠ ਇੰਦ ਇਦਾਸਨ ਹੈ, ਇੱਥੇ ਪਾਠ ਰਹਿਰਾਸ ਸਾਹਿਬ ਜੀਆਂ ਦੇ ਅੰਦਰ ਪਾਠ ਇੰਦਰ ਇੰਦਰਾਸਨ ਰਾਰਾ ਲਗਾ ਕਰਕੇ ਕਰਨਾ। ਇਸ ਤੋਂ ਉਪਰੰਤ ਫਿਰ ਗਾਵਹਿ ਤੇ ਗਾਵਣ ਦਾ ਭੇਦ ਜਾਣਨਾ ਹੈ, ਤੁਧਨੋ ਪਾਠ ਵਧੇਰੇ ਹੈ। ਜਪਜੀ ਸਾਹਿਬ ਜੀਆਂ ਦੇ ਅੰਦਰ ਪਾਠ ਵਿਚਾਰੇ, ਇੱਥੇ ਪਾਠ ਵਿਚਾਰੇ ਕਰਨਾ ਹੈ। ਇਸ ਤੋਂ ਅੱਗੇ ਜਪਜੀ ਸਾਹਿਬ ਜੀਆਂ ਦੇ ਅੰਦਰ
ਗਾਵਨ ਜਤੀ ਸਤੀ ਸੰਤੋਖੀ। ਗਾਵਨ ਜਤੀ ਸਤੀ ਸੰਤੋਖੀ, ਗਾਵਹਿ ਵੀਰ ਕਰਾਰੇ। ਗਾਵਨ ਪੰਡਤ ਪੜਨ ਰਖੀਸਰ, ਜੁਗ ਜੁਗ ਵੇਦਾ ਨਾਲੇ।
ਰਹਿਰਾਸ ਸਾਹਿਬ ਜੀਆਂ ਦੇ ਅੰਦਰ
ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ। ਗਾਵਨ ਤੁਧਨੋ ਪੰਡਤ ਪੜਨ ਰਖੀਸਰ, ਜੁਗ ਜੁਗ ਵੇਦਾ ਨਾਲੇ।
ਤਾਂ ਸੰਗਤ ਜੀ ਗੌਰ ਕਰਨਾ, ਇੱਥੇ ਪਾਠ ਗਾਵਣ ਹੈ ਜਪਜੀ ਸਾਹਿਬ ਜੀ ਦੇ ਅੰਦਰ, ਅੱਗੇ ਪਾਠ ਗਾਵੇ ਆ ਰਿਹਾ, ਇੱਥੇ ਗਾਵਨ ਕਰਨਾ ਹੈ। ਗਾਵਨ ਜਤੀ ਸਤੀ ਸੰਤੋਖੀ। ਤੇ ਰਹਿਰਾਸ ਸਾਹਿਬ ਜੀਆਂ ਦੇ ਅੰਦਰ ਵੀ ਪਾਠ ਗਾਵਨ ਹੈ, ਤੁਧਨੋ ਵਧੇਰੇ ਹੈ। ਇੱਥੇ ਜਪਜੀ ਸਾਹਿਬ ਜੀਆਂ ਦੇ ਅੰਦਰ ਪਾਠ ਆਵੇਗਾ ਗਾਵਹਿ ਵੀਰ ਕਰਾਰੇ, ਤੇ ਰਹਿਰਾਸ ਸਾਹਿਬ ਜੀ ਦੇ ਅੰਦਰ ਪਾਠ ਗਾਵਨ ਤੁਧਨੋ ਵੀਰ ਕਰਾਰੇ, ਤੁਧਨੋ ਪਾਠ ਵਧੇਰੇ ਹੈ, ਗਾਵਨ ਕਰਨਾ, ਇੱਥੇ ਗਾਵੇ।
ਜਪੁਜੀ ਸਾਹਿਬ ਜੀ ਦੇ ਅੰਦਰ ਪਾਠ ਹੈ, ਆਪ ਜੀਆਂ ਨੇ ਰਖੀਸਰ ਪੜ੍ਹਿਆ ਤੇ ਰਹਿਰਾਸ ਸਾਹਿਬ ਜੀ ਦੇ ਅੰਦਰ ਪਾਠ ਰਖੀਸਰ ਸੱਸੇ ਨੂੰ ਔਂਕੜ ਲਗਾ ਕਰਕੇ ਕਰਨਾ ਹੈ। ਤੁਧਨੋ ਪਾਠ ਭਾਈ ਇੱਥੇ ਵਧੇਰੇ ਹੈ। ਅੱਗੇ ਜਪੁਜੀ ਸਾਹਿਬ ਜੀਆਂ ਦੇ ਅੰਦਰ
ਗਾਵਹਿ ਮੋਹਨੀਆਂ ਮਨ ਮੋਹਨ ਸੁਰਗਾ ਮਛ ਪਇਆਲੇ, ਗਾਵਹਿ ਰਤਨ ਉਪਾਏ ਤੇਰੇ ਅਠਸਠ ਤੀਰਥ ਨਾਲੇ।
ਰਹਿਰਾਸ ਸਾਹਿਬ ਜੀਆਂ ਦੇ ਅੰਦਰ
ਗਾਵਨ ਤੁਧਨੋ ਮੋਹਨੀਆਂ ਮਨ ਮੋਹਨ ਸੁਰਗ ਮਛ ਪਇਆਲੇ, ਗਾਵਨ ਤੁਧਨੋ ਰਤਨ ਉਪਾਏ ਤੇਰੇ ਅਠਸਠ ਤੀਰਥ ਨਾਲੇ।
ਤੋ ਸੰਗਤ ਜੀ ਗਾਵਹਿ ਤੇ ਗਾਵਣ ਦਾ ਭੇਦ ਜਾਣਨਾ, ਤੁਧਨੋ ਪਾਠ ਵਧੇਰੇ ਹੈ। ਜਪੁਜੀ ਸਾਹਿਬ ਜੀਆਂ ਦੇ ਅੰਦਰ ਪਾਠ ਸੁਰਗਾ, ਰਹਿਰਾਸ ਸਾਹਿਬ ਜੀ ਦੇ ਅੰਦਰ ਪਾਠ ਸੁਰਗ ਆਉਂਦਾ ਹੈ। ਸੰਗਤ ਜੀ ਗੌਰ ਕਰੋਗੇ ਨਾ, ਮੱਛ ਪਾਠ ਦੋਵਾਂ ਦੇ ਵਿੱਚ ਮੱਛ ਹੀ ਬੋਲਣਾ, ਪਰ ਜਪੁਜੀ ਸਾਹਿਬ ਜੀਆਂ ਦੇ ਅੰਦਰ ਪਾਠ ਮੱਛ ਦੇ ਥੱਲੇ ਔਂਕੜ ਨਹੀਂ ਹੁੰਦਾ ਛੱਛੇ ਨੂੰ, ਪਰ ਰਹਿਰਾਸ ਸਾਹਿਬ ਜੀਆਂ ਦੇ ਅੰਦਰ ਹੁੰਦਾ ਹੈ। ਤੋ ਇਹ ਸ਼ਬਦੀ ਭੇਦ ਜਾਣਨਾ। ਇਸ ਤੋਂ ਅਗਲੀ ਤੁਕ ਦੇ ਵਿੱਚ ਵੀ ਗਾਵਹਿ ਤੇ ਗਾਵਣ ਦਾ ਭੇਦ ਤੁਧਨੋ ਪਾਠ ਵਧੇਰੇ ਹੈ। ਅੱਗੇ ਜਪੁਜੀ ਸਾਹਿਬ ਜੀਆਂ ਦੇ ਅੰਦਰ
ਗਾਵਹਿ ਜੋਧ ਮਹਾਬਲ ਸੂਰਾ, ਗਾਵਹਿ ਖਾਣੀ ਚਾਰੇ, ਗਾਵਹਿ ਖੰਡ ਮੰਡਲ ਵਰ ਭੰਡਾ, ਕਰ ਕਰ ਰਖੇ ਧਾਰੇ।
ਰਹਿਰਾਸ ਸਾਹਿਬ ਜੀਆਂ ਦੇ ਅੰਦਰ
ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ, ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਤਾਰੇ।
ਗਾਵਹਿ ਤੇ ਗਾਵਣ ਦਾ ਭੇਦ ਜਾਣਨਾ, ਤੁਧਨੋ ਪਾਠ ਵਧੇਰੇ ਹੈ। ਇਸੇ ਪ੍ਰਕਾਰ ਦੇ ਨਾਲ ਦੋ ਵਾਰ ਜਪੁਜੀ ਸਾਹਿਬ ਜੀ ਦੇ ਅੰਦਰ ਗਾਵਹਿ ਜੋਧ ਮਹਾਬਲ ਸੂਰਾ, ਗਾਵਹਿ ਖਾਣੀ ਚਾਰੇ, ਦੋ ਵਾਰ ਗਾਵਹਿ। ਰਹਿਰਾਸ ਸਾਹਿਬ ਜੀ ਦੇ ਅੰਦਰ ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ, ਦੋਵੇਂ ਵਾਰ ਗਾਵਨ ਤੁਧਨੋ ਪਾਠ ਕਰਨਾ। ਜਪੁਜੀ ਸਾਹਿਬ ਜੀ ਦੇ ਅੰਦਰ ਪਾਠ ਗਾਵਹਿ ਇੱਥੇ ਗਾਵਨ ਹੈ, ਤੁਧਨੋ ਪਾਠ ਵਧੇਰੇ ਹੈ। ਉੱਥੇ ਵਰ ਭੰਡਾ ਕਰਨਾ ਵਵੇ ਨਾਲ। ਰਹਿਰਾਸ ਸਾਹਿਬ ਜੀ ਦੇ ਅੰਦਰ ਪਾਠ ਬੱਬੇ ਨੂੰ ਬੱਬੇ ਦੇ ਪੈਰ 'ਚ ਰਾਰਾ ਲਗਾ ਕਰਕੇ ਬ੍ਰਹਮੰਡਾ ਕਰਨਾ ਹੈ। ਤੇਰੇ ਪਾਠ ਇੱਥੇ ਵਧੇਰੇ ਹੈ।
ਸੇਈ ਤੁਧਨੋ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਨ ਸੇ ਮੈਂ ਚਿਤ ਨਾ ਆਵਨ, ਨਾਨਕ ਕਿਆ ਵਿਚਾਰੇ।
ਰਹਿਰਾਸ ਸਾਹਿਬ ਜੀਆਂ ਦੇ ਅੰਦਰ
ਸੇਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਨ, ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ।
ਤੋ ਸੰਗਤ ਜੀ, ਆਪ ਜੀ ਗੌਰ ਕਰੋਗੇ ਨਾ, ਤੁਧਨੋ ਪਾਠ ਵਧੇਰੇ ਹੈ। ਜਪਜੀ ਸਾਹਿਬ ਜੀਆਂ ਦੇ ਅੰਦਰ ਪਾਠ ਵਿਚਾਰੇ ਕਰਨਾ ਅਤੇ ਰਹਿਰਾਸ ਸਾਹਿਬ ਜੀਆਂ ਦੇ ਅੰਦਰ ਪਾਠ ਵਿਚਾਰੇ ਕਰਕੇ ਕਰਨਾ ਹੈ। ਅੱਗੇ ਜਪਜੀ ਸਾਹਿਬ ਜੀਆਂ ਦੇ ਅੰਦਰ ਆਪ ਜੀ ਪੜ੍ਹਦੇ ਹੋ,
ਸੋਈ ਸੋਈ ਸਦਾ ਸਚ ਸਾਹਿਬ, ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਇ ਨਾ ਜਾਸੀ, ਰਚਨਾ ਜਿਨ ਰਚਾਈ।
ਅਤੇ ਰਹਿਰਾਸ ਸਾਹਿਬ ਜੀਆਂ ਦੇ ਅੰਦਰ ਆਪ ਜੀ ਪੜ੍ਹਦੇ ਹੋ,
ਸੋਈ ਸੋਈ ਸਦਾ ਸਚ ਸਾਹਿਬ, ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਇ ਨਾ ਜਾਸੀ, ਰਚਨਾ ਜਿਨ ਰਚਾਈ।
ਤੋ ਸੰਗਤ ਜੀ, ਇਹਦੇ ਵਿੱਚ ਕੋਈ ਵੀ ਪਾਠ ਭੇਦ ਨਹੀਂ ਹੈ, ਇੱਕੋ ਜਿਹਾ ਹੀ ਕਰਨਾ ਹੈ। ਇਸ ਤੋਂ ਅੱਗੇ,
ਰੰਗੀ ਰੰਗੀ ਭਾਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ।
ਰਹਿਰਾਸ ਸਾਹਿਬ ਜੀਆਂ ਦੇ ਅੰਦਰ,
ਰੰਗੀ ਰੰਗੀ ਭਾਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ। ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ।
ਤੋ ਸੰਗਤ ਜੀ, ਇੱਥੇ ਪਹਿਲੀ ਪੰਕਤੀ ਸੇਮ ਹੈ, ਦੂਸਰੀ ਪੰਕਤੀ ਦੇ ਵਿੱਚ ਪਾਠ ਜਪਜੀ ਸਾਹਿਬ ਜੀਆਂ ਦੇ ਵਿੱਚ ਪਾਠ ਵੇਖੈ ਜਿਵ ਕਰਕੇ ਆਉਂਦਾ, ਪਰ ਰਹਿਰਾਸ ਸਾਹਿਬ ਜੀਆਂ ਦੇ ਅੰਦਰ ਪਾਠ ਦੇਖੈ ਅਤੇ ਜਿਉ ਕਰਕੇ ਕਰਨਾ ਹੈ। ਅੱਗੇ,
ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਕਰਨਾ ਜਾਈ। ਸੋ ਪਾਤਿ ਸਾਹੁ ਸਾਹਾ ਪਤ ਸਾਹਿਬ, ਨਾਨਕ ਰਹਿਣ ਰਜਾਈ।
ਰਹਿਰਾਸ ਸਾਹਿਬ ਜੀਆਂ ਦੇ ਅੰਦਰ,
ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਨਾ ਜਾਈ। ਸੋ ਪਾਤਿ ਸਾਹੁ ਸਾਹਾ ਪਤ ਸਾਹਿਬ, ਨਾਨਕ ਰਹਿਣ ਰਜਾਈ।
ਤੋ ਸੰਗਤ ਜੀ, ਇਹ ਜ਼ਰੂਰ ਗੌਰ ਕਰਨਾ, ਕਈ ਵਾਰ ਆਪਾਂ ਜਪਜੀ ਸਾਹਿਬ ਜੀਆਂ ਦੇ ਵਿੱਚ ਵੀ ਪੜ੍ਹ ਜਾਂਦੇ, ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ, ਇੱਦਾਂ ਨਹੀਂ ਕਰ ਦੇਣਾ। ਫਿਰ ਪਾਠ ਕੇਵਲ ਰਹਿਰਾਸ ਸਾਹਿਬ ਜੀਆਂ ਦੇ ਅੰਦਰ ਆਉਂਦਾ ਹੈ ਜਾਂ ਆਸਾ ਰਾਗ ਦੇ ਵਿੱਚ। ਜਪਜੀ ਸਾਹਿਬ ਜੀਆਂ ਦੇ ਵਿੱਚ ਫਿਰ ਪਾਠ ਨਹੀਂ ਆਉਂਦਾ। ਉੱਥੇ ਆਉਂਦਾ ਹੈ ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਦੂਸਰਾ, ਜਪਜੀ ਸਾਹਿਬ ਜੀਆਂ ਦੇ ਵਿੱਚ ਪਾਠ ਆਵੇਗਾ ਸੋ ਪਾਤ ਸਾਹੋ ਸਾਹਾ ਪਾਤ ਸਾਹਿਬ, ਪਾਤ ਸਾਹਿਬ ਆਵੇਗਾ। ਪਰ ਰਹਿਰਾਸ ਸਾਹਿਬ ਜੀਆਂ ਦੇ ਪਾਠ ਸੋ ਪਾਤ ਸਾਹੋ ਸਾਹਾ ਪਤ ਸਾਹਿਬ ਆਵੇਗਾ। ਤੋ ਪਾਤ ਸਾਹਿਬ ਤੇ ਪਤ ਸਾਹਿਬ ਜੀਆਂ ਦਾ ਭੇਦ ਜਾਣਨਾ। ਤੋ ਸੰਗਤ ਜੀ, ਇਸ ਤੋਂ ਅੱਗੇ ਇਹ ਜਪਜੀ ਸਾਹਿਬ ਜੀਆਂ ਦਾ ਸੋਦਰ ਅਤੇ ਰਹਿਰਾਸ ਸਾਹਿਬ ਜੀਆਂ ਦੇ ਸੋਦਰ ਦੇ ਵਿੱਚ ਲਗਭਗ ਪੰਜਾਹ ਤੋਂ ਚੁਰੰਜਾ ਸ਼ਬਦਾਂ ਦਾ ਭੇਦ ਹੈ ਤੇ ਰਾਗ ਆਸਾ ਦੇ ਵਿੱਚ ਵੀ ਲਗਭਗ ਵੀਹ ਕੁ ਸ਼ਬਦਾਂ ਦਾ ਭੇਦ ਹੋਵੇਗਾ। ਰਾਗ ਆਸਾ ਜੀਆਂ ਦਾ ਜੋ ਸੋਦਰ ਹੈ ਉਹ ਆਪ ਜੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਜਿਹਦੇ ਵਿੱਚ ਪ੍ਰਮੁੱਖ ਮੰਗਲ ਹੈ ਜੋ ਉਹ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਮਹਾਮੰਤਰ ਹੈ, ਜੋ ਨਾ ਕਿ ਜਪਜੀ ਸਾਹਿਬ ਦੇ ਵਿੱਚ ਆਉਂਦਾ, ਨਾ ਰਹਿਰਾਸ ਸਾਹਿਬ ਜੀਆਂ ਦੇ ਅੰਦਰ। ਇੱਥੇ ਲਿਖਿਆ ਹੋਵੇਗਾ ਰਾਗ ਆਸਾ ਮਹੱਲਾ ਪਹਿਲਾ ਘਰ ਪਹਿਲਾ ਸੋਦਰ, ਜੋ ਇਹ ਵੀ ਭੇਦ ਹੈ, ਮੰਗਲ ਦਾ ਵੀ ਭੇਦ ਹੈ। ਸ਼ਬਦਾਂ ਦੇ ਵਿੱਚ ਜ਼ਿਆਦਾ ਜੋ ਭੇਦ ਆਵੇਗਾ ਉਹ ਇਹ ਹੈ ਕਿ ਇੱਥੇ ਹਲੰਤ ਲੱਗੇ ਹੋਣਗੇ, ਜਿਵੇਂ ਸੰਭਾਲੇ, ਗਾਵਨ, ਇੱਦਾਂ ਪੈਰਾਂ ਦੇ ਵਿੱਚ ਹਲੰਤ ਲੱਗੇ ਹੋਣਗੇ, ਜੋ ਭੇਦ ਕਰਕੇ ਜਾਣਨਾ ਹੈ। ਵੀਡੀਓ ਲੰਬੀ ਹੋ ਜਾਣੀ ਜੀ, ਇਹਦੇ ਵੀ ਸਾਰਾ ਉਚਾਰਨ ਕੀਤਾ, ਮੈਂ ਇੱਕੋ ਵਾਰ ਰਾਗ ਆਸਾ ਦੇ ਸੋਦਰ ਦਾ ਉਚਾਰਨ ਕਰ ਦਿੰਦਾ ਹਾਂ ਤਾਂ ਜੋ ਆਪ ਜੀ ਇਹਨੂੰ ਪੜ੍ਹ ਸਕੋ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਆਸਾ ਮਹੱਲਾ ਪਹਿਲਾ ਘਰ ਪਹਿਲਾ ਸੋਦਰ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ।
ਤਾਂ ਸੰਗਤ ਜੀ ਵੇਖੋਗੇ ਪਾਠ ਸਮਾਲੇ, ਮੰਮੇ ਦੇ ਪੈਰ 'ਚ ਹਲੰਤ ਹੈ।
ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਨ ਹਾਰੇ। ਕੇਤੇ ਤੇਰੇ ਰਾਗ ਪਰੀ ਸਿਉ ਕਹੀਅਹਿ, ਕੇਤੇ ਤੇਰੇ ਗਾਵਨ ਹਾਰੇ। ਗਾਵਨ ਤੁਧਨੋ ਪੌਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ।
ਤਾਂ ਸੰਗਤ ਜੀ ਜਿਹੜਾ ਇਹ ਸੋਦਰ ਹੈ ਨਾ, ਇਹ ਰਹਿਰਾਸ ਜੀਆਂ ਦੇ ਨਾਲ ਮਿਲਦਾ, ਰਹਿਰਾਸ ਸਾਹਿਬ ਜੀਆਂ ਦੇ ਸੋਦਰ ਦੇ ਨਾਲ। ਪਰ ਜਿਹੜੀ ਇਹ ਪੰਕਤੀ ਹੈ ਨਾ, ਗਾਵ ਤੁਧਨੋ ਪੌਣ ਪਾਣੀ ਬੈਸੰਤਰ, ਇਹ ਵਾਲੀ ਪੰਕਤੀ ਇਹ ਰਹਿਰਾਸ ਸਾਹਿਬ ਜੀਆਂ ਅਤੇ ਜਪਜੀ ਸਾਹਿਬ ਜੀਆਂ ਦੇ ਨਾਲ ਦੋਵਾਂ ਦੇ ਨਾਲ ਮਿਲਦੀ, ਕਿਉਂਕਿ ਗਾਵਨ ਪਾਠ ਸੋਦਰ ਰਹਿਰਾਸ ਸਾਹਿਬ ਜੀਆਂ ਦੇ ਅੰਦਰ ਹੈ ਤੇ ਤੁਧਨੋ ਪੌਣ ਪੌਣ ਪਾ ਪਾਠ ਜਿਹੜਾ ਹੈ ਉਹ ਜਪਜੀ ਸਾਹਿਬ ਜੀਆਂ ਦੇ ਸੋਦਰ ਦੇ ਵਿੱਚ ਹੈ। ਤੇ ਇਸੇ ਪ੍ਰਕਾਰ ਇਹਦਾ ਉਚਾਰਨ ਕਰਨਾ।
ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ।
ਦੇਖੋਗੇ ਵਿਚਾਰੇ ਪਾਠ ਵੀ ਜਪਜੀ ਸਾਹਿਬ ਜੀਆਂ ਦੇ ਨਾਲ ਮਿਲਦਾ, ਨਾ ਕਿ ਰਹਿਰਾਸ ਸਾਹਿਬ ਜੀਆਂ ਦੇ ਸੋਦਰ ਦੇ ਨਾਲ।
ਤੋ ਕੁਝ ਕੁ ਪਾਠ ਇਹ ਰਹਿਰਾਸ ਸਾਹਿਬ ਜੀਆਂ ਦੇ ਨਾਲ ਮਿਲਦੇ ਨੇ, ਕੁਝ ਕੁ ਪਾਠ ਜਪਜੀ ਸਾਹਿਬ ਜੀਆਂ ਦੇ ਸੋਦਰ ਦੇ ਨਾਲ ਮਿਲਦੇ ਨੇ।
ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ। ਗਾਵਨ ਤੁਧਨੋ ਇੰਦਰ ਇੰਦਰਾਸਨ ਬੈਠੇ, ਦੇਵਤਿਆਂ ਦਰ ਨਾਲੇ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ। ਗਾਵਨ ਤੁਧਨੋ ਪੰਡਤ ਪੜੇ ਰਖੀਸਰ, ਜੁਗ ਜੁਗ ਵੇਦਾ ਨਾਲੇ।
ਤਾਂ ਸੰਗਤ ਜੀ, ਇੱਥੇ ਵੀ ਗੌਰ ਕਰਨਾ, ਪਾਠ ਬੇਦਾ ਆਵੇਗਾ। ਜਪਜੀ ਸਾਹਿਬ ਜੀਆਂ ਦੇ ਸੋਦਰ ਦੇ ਵਿੱਚ ਤੇ ਰਹਿਰਾਸ ਸਾਹਿਬ ਜੀਆਂ ਦੇ ਸੋਦਰ ਦੇ ਵਿੱਚ ਪਾਠ ਬੇਦਾ ਆਉਂਦਾ ਹੈ, ਪਰ ਇੱਥੇ ਪਾਠ ਆਪਾਂ ਬੇਦਾ ਕਰਨਾ ਹੈ। ਦੂਸਰਾ ਭਾਈ ਉੱਥੇ ਪਾਠ ਪੜ੍ਹਨ ਆਉਂਦਾ, ਪਰ ਇੱਥੇ ਗਾਵ ਤੁਧਨੋ ਪੰਡਤ ਪੜ੍ਹੇ ਪਾਠ ਕਰਨਾ ਹੈ।
ਗਾਵਨ ਤੁਧਨੋ ਮੋਹਨੀਆਂ ਮਨ ਮੋਹਨ, ਸੁਰਗ ਮਛ ਪਇਆਲੇ। ਗਾਵਨ ਤੁਧਨੋ ਰਤਨ ਉਪਾਏ ਤੇਰੇ, ਜੇਤੇ ਅਠਸਠ ਤੀਰਥ ਨਾਲੇ।
ਤੋ ਸੰਗਤ ਜੀ, ਰਤਨ ਉਪਾਏ ਤੇਰੇ ਜੇਤੇ, ਜੇਤੇ ਪਾਠ ਜਿਹੜਾ ਹੈ ਇੱਥੇ ਵਧੇਰੇ ਹੈ, ਜੋ ਨਾ ਤੇ ਜਪਜੀ ਸਾਹਿਬ ਜੀਆਂ ਦੇ ਸੋਦਰ ਵਿੱਚ ਆਉਂਦਾ, ਨਾ ਰਹਿਰਾਸ ਸਾਹਿਬ ਜੀਆਂ ਦੇ ਸੋਦਰ ਵਿੱਚ ਆਉਂਦਾ, ਪਰ ਆਸਾ ਰਾਗ ਦੇ ਵਿੱਚ ਪਾਠ ਜੇਤੇ ਆਉਂਦਾ ਹੈ। ਸੋ ਇਸੇ ਪ੍ਰਕਾਰ ਇਹਨੂੰ ਕਹਿਣਾ ਹੈ।
ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ। ਸੇਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਨ, ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸਚ ਸਾਹਿਬ, ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਜਿਣਸੀ, ਮਾਇਆ ਜਿਨ ਉਪਾਈ।
ਤੋ ਸੰਗਤ ਜੀ, ਇੱਥੇ ਬਹੁਤ ਵੱਡਾ ਭੇਦ ਹੈ। ਜਪਜੀ ਸਾਹਿਬ ਜੀਆਂ ਦੇ ਵਿੱਚ ਜਾਂ ਰਹਿਰਾਸ ਸਾਹਿਬ ਜੀਆਂ ਦੇ ਅੰਦਰ ਆਪਾਂ ਪਾਠ ਕਰਦੇ ਹਾਂ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ, ਪਰ ਇੱਥੇ ਕਰ ਕਰ ਪਾਠ ਨਹੀਂ ਆਵੇਗਾ। ਇੱਥੇ ਰੰਗੀ ਰੰਗੀ ਭਾਤੀ ਜਿਨਸੀ ਮਾਇਆ ਜਿਨ ਉਪਾਈ। ਤੋ ਜਿਨਸੀ ਦਾ ਵਿਸ਼ਰਾਮ ਵੀ ਆਪ ਜੀਆਂ ਨੇ ਯਾਦ ਰੱਖਣਾ, ਇੱਥੇ ਜਿਨਸੀ ਤੇ ਲਗਾਉਣਾ ਹੈ, ਇਹ ਜ਼ਰੂਰੀ ਵਿਸ਼ਰਾਮ ਹੈ।
ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ।
ਸੰਗਤ ਜੀ, ਇੱਥੇ ਪਾਠ ਆਪਣਾ ਆਏਗਾ। ਜਪਜੀ ਸਾਹਿਬ ਜੀਆਂ ਦੇ ਵਿੱਚ ਤੇ ਰਹਿਰਾਸ ਸਾਹਿਬ ਜੀਆਂ ਦੇ ਅੰਦਰ ਪਾਠ ਆਪਣਾ ਐੜੇ ਨੂੰ ਕੰਨਾ ਲਗਾ ਕਰਕੇ ਆਉਂਦਾ, ਪਰ ਇੱਥੇ ਕੰਨਾ ਨਹੀਂ ਲੱਗਾ, ਸੋ ਆਪਣਾ ਉਚਾਰਨ।
ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਣਾ ਜਾਈ। ਸੋ ਪਾਤਿਸਾਹੁ ਸਾਹ ਪਤਿ ਸਾਹਿਬ, ਨਾਨਕ ਰਹਿਣ ਰਜਾਈ।
ਸੰਗਤ ਜੀ, ਆਪ ਜੀਆਂ ਨੇ ਸੋਦਰ ਜਪਜੀ ਸਾਹਿਬ, ਸੋਦਰ ਰਹਿਰਾਸ ਸਾਹਿਬ ਜੀ ਤੇ ਸੋਦਰ ਰਾਗ ਆਸਾ ਜੀਆਂ ਨੂੰ ਧਿਆਨ ਦੇ ਨਾਲ ਸਰਵਣ ਕੀਤਾ ਹੋਵੇਗਾ। ਤੋ ਇਸੇ ਪ੍ਰਕਾਰ ਇਸ ਗੁਰਬਾਣੀ ਦਾ ਉਚਾਰਨ ਕਰਨਾ ਹੈ ਤੇ ਪਾਠ ਭੇਦ ਨੂੰ ਆਪ ਜੀਆਂ ਨੇ ਸਮਝਣਾ ਹੈ। ਗੁਰਸਿੱਖਾਂ ਦੇ ਹੁਕਮ ਸੀ ਭਾਈ ਸੋਦਰ ਤੇ ਵੀਡੀਓ ਬਣਾਈ ਜਾਵੇ, ਤਾਂ ਆਪ ਜੀਆਂ ਦੇ ਲਈ ਇਹ ਸੋਦਰ ਪਾਠ ਭੇਦ ਦੀ ਵੀਡੀਓ ਤਿਆਰ ਹੈ। ਜ਼ਰੂਰ ਭਾਈ ਇਹਨੂੰ ਵੱਧ ਤੋਂ ਵੱਧ ਗੁਰਸਿੱਖਾਂ ਦੇ ਤੱਕ ਪਹੁੰਚਾਓ ਤਾਂ ਜੋ ਸਾਰੇ ਸੋਦਰ ਰਹਿਰਾਸ ਸਾਹਿਬ ਜੀ ਅਤੇ ਜਪਜੀ ਸਾਹਿਬ ਜੀਆਂ ਦੇ ਸੋਦਰ ਦੇ ਵਿੱਚ ਭੇਦ ਸਮਝਣ। ਦੂਸਰਾ ਭਾਈ ਇੱਕ ਹੋਰ ਗੁਰਸਿੱਖ ਦਾ ਸਵਾਲ ਸੀ ਕਿ ਸਿੰਘ ਸਾਹਿਬ ਜੀ, ਜੇਕਰ ਕਿ ਇਹਨਾਂ ਦੇ ਵਿੱਚ ਆਪਾਂ ਭੇਦ ਕਰਕੇ ਪੜ੍ਹ ਲਈਏ ਤਾਂ ਕੀ ਇਹਦਾ ਕੋਈ ਪਾਪ ਹੈ ਜਾਂ ਗਲਤ ਹੈ? ਹਾਂ ਭਾਈ, ਗੁਰਬਾਣੀ ਦੀ ਇੱਕ ਇੱਕ ਲਗਾ ਮਾਤਰ ਲਗਾ ਕਰਕੇ ਪੜ੍ਹਨਾ। ਜਿਹੜਾ ਰਹਿਰਾਸ ਸਾਹਿਬ ਜੀਆਂ ਦਾ ਸੋਦਰ ਉਹ ਉੱਥੇ ਹੀ ਪੜ੍ਹਨਾ ਹੈ, ਉਹ ਜਪਜੀ ਸਾਹਿਬ ਜੀਆਂ ਦੇ ਅੰਦਰ ਨਹੀਂ ਪੜ੍ਹਨਾ। ਜੋ ਉੱਥੇ ਲਿਖਿਆ ਹੋਇਆ ਭਾਈ ਉਹੀ ਪੜ੍ਹਨਾ। ਸੋ ਧਿਆਨ ਦੇ ਨਾਲ ਇੱਕ ਇੱਕ ਲਗਾ ਮਾਤਰ ਲਗਾ ਕਰਕੇ ਭਾਈ ਇਹਦਾ ਉਚਾਰਨ ਕਰਨਾ। ਤੀਸਰਾ ਭਾਈ ਗੁਰਸਿੱਖਾਂ ਦੀ ਬੇਨਤੀ ਸੀ ਕਿ ਜਪਜੀ ਸਾਹਿਬ ਜੀਆਂ ਦੀ ਸੰਥਿਆ ਦੀ ਵੀਡੀਓ ਵੀ ਪ੍ਰਾਰੰਭ ਹੋਵੇ। ਤੋ ਹਾਂ ਭਾਈ, ਜ਼ਰੂਰ ਹੁਣ ਸਹਿਸਕ੍ਰਿਤੀ ਗੁਰਬਾਣੀ ਦੇ ਨਾਲ ਨਾਲ ਨਿਤਨੇਮ ਦੀ ਗੁਰਬਾਣੀ ਦੀ ਸੰਥਿਆ ਵੀਡੀਓ ਵੀ ਪ੍ਰਾਰੰਭ ਕੀਤੀ ਜਾਵੇਗੀ। ਤੋ ਇਸੇ ਪ੍ਰਕਾਰ ਦੇ ਨਾਲ ਸਤਿਗੁਰੂ ਕਿਰਪਾ ਕਰਨ ਭਾਈ ਸ਼ੁੱਧ ਗੁਰਬਾਣੀ ਦਾ ਉਚਾਰਨ ਕਰ ਸਕੀਏ। ਹੋਈਆਂ ਭੁੱਲਾਂ ਨੂੰ ਬਖਸ਼ ਲੈਣਾ, ਗੁਰਬਾਣੀ ਅਗਾਧ ਬੋਧ ਹੈ। ਆਓ ਭਾਈ ਗੱਜ ਕਰਕੇ ਫਤਿਹ ਗਜਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।